ਇਸ ਵੀਡੀਓ ਵਿੱਚ ਕਬੱਡੀ ਖਿਡਾਰੀਆਂ ਲਈ ਬਹੁਤ ਹੀ ਅਹਿਮ ਤੇ ਜ਼ਰੂਰੀ ਗੱਲ ਲੈ ਕੇ ਆਏ ਹਾਂ। ਵੀਡੀਓ ਸਾਰੀ ਸੁਣਨਾ ਤੇ ਦੇਖਣਾ ਜ਼ਰੂਰ। ਸੋ ਆਪਾਂ ਗੱਲ ਕਰਦੇ ਹਾਂ ਕਿ ਪਾਵਰ ਐਕਸਰਸਾਈਜ਼, ਕੋਈ ਵੀ ਪਾਵਰ ਐਕਸਰਸਾਈਜ਼ ਤੁਸੀਂ ਲਾਉਣੇ ਹੋ, ਚਾਹੇ ਸਕੁਐਟ ਲਾਉਣੇ ਹੋ, ਚਾਹੇ ਤੁਸੀਂ ਲਾਉਣੇ ਹੋ ਟਾਇਰ ਵਾਲੀ ਇਹੋ ਜਿਹੀ ਕੋਈ ਐਕਸਰਸਾਈਜ਼, ਉਸ ਤੋਂ ਤੁਰੰਤ ਬਾਅਦ ਤੁਸੀਂ ਸਪੀਡ ਹੈ ਜਿਹੜੀ ਉਹ ਮਾਰਨੀ ਹੀ ਮਾਰਨੀ ਹੈ। ਇਸ ਦੇ ਨਾਲ ਕੀ ਹੁੰਦਾ ਕਿ ਜਦੋਂ ਤੁਸੀਂ ਪਾਵਰ ਲਾਉਣੇ ਹੋ, ਪਾਵਰ ਦੇ ਨਾਲ ਪੱਟਾਂ ਦੇ ਵਿੱਚ ਸਟਰੈਂਥ ਤੇ ਪਾਵਰ ਜ਼ਰੂਰ ਆ ਜਾਂਦੀ ਹੈ, ਪੱਟਾਂ ਦਾ ਸਾਈਜ਼ ਵਧਣਾ, ਪੰਪ ਹੋ ਜਾਂਦੇ ਹਨ, ਉਸ ਦੇ ਵਿੱਚ ਸੁੰਨਪਣ ਜ਼ਰੂਰ ਰਹਿ ਜਾਂਦਾ ਹੈ। ਇਸ ਸੁੰਨਪਣ ਨੂੰ ਸਪੀਡ ਦੇ ਵਿੱਚ ਕਨਵਰਟ ਕਰਨ ਦੇ ਲਈ ਇਸ ਤਰ੍ਹਾਂ ਆਪਾਂ ਸਪੀਡ ਜ਼ਰੂਰ ਲਾਉਣੀ ਹੈ। ਇਹ ਧਿਆਨ ਦੇਣ ਸਾਰੇ ਦੇ ਸਾਰੇ ਕਬੱਡੀ ਖਿਡਾਰੀ, ਜਿੰਨੇ ਵੀ ਸਪੀਡ ਵਾਲੀਆਂ ਗੇਮਾਂ ਵਾਲੇ ਬੰਦੇ ਆ, ਜੋ ਵੀ ਸਪੀਡ ਵਰਕ ਕਰਦਾ ਹੈ, ਪਾਵਰ ਵਰਕ ਕਰਦਾ, ਉਹਦੇ ਨਾਲ ਸਪੀਡ ਲਾਉਣੀ ਜ਼ਰੂਰੀ ਹੈ। ਸੋ ਇਹ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਸ ਐਕਸਰਸਾਈਜ਼ ਦੀ, ਜੋ ਕਿ ਕਬੱਡੀ ਖਿਡਾਰੀਆਂ ਲਈ ਬਹੁਤ ਹੀ ਵਧੀਆ ਐਕਸਰਸਾਈਜ਼ ਹੈ। ਜਿਸ ਤਰ੍ਹਾਂ ਆਪਾਂ ਹਥੌੜੇ ਦੇ ਵਿੱਚ weight ਪਾ ਲਿਆ, weight ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਵੱਧ ਘੱਟ ਪਾ ਸਕਦੇ ਹੋ। ਸੋ ਆਪਾਂ ਜਦੋਂ ਕਿ ਇਸ ਨੂੰ ਆਪਾਂ ਉੱਪਰ ਨੀਚੇ ਲੈ ਕੇ ਜਾਣਾ ਹੈ।